ਸਾਰੇ মিডিਆ ਜਰਨਲਿਸਟ ਸਾਥੀ ਵੀਰਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਿ ਤੁਸੀਂ ਇੱਕ ਬਹੁਤ ਹੀ ਇੰਪੋਰਟੈਂਟ ਪ੍ਰੈਸ ਕਾਨਫਰੰਸ ਜਿਹੜੀ ਕਿ ਰਿਲੇਟਿਡ ਹੈ ਪਟਿਆਲੇ ਦੇ ਸੁੰਦਰੀਕਰਨ ਦੇ ਨਾਲ ਪਟਿਆਲੇ ਨੂੰ ਇੱਕ ਹੋਰ ਵਧੀਆ ਸ਼ਹਿਰ ਬਣਾਉਣ ਦੇ ਲਈ ਉਸ ਸੰਬੰਧ ਵਿੱਚ ਇਹ ਪ੍ਰੈਸ ਕਾਨਫਰੰਸ ਰੱਖੇ ਤਾਂ ਉਸ ਨੂੰ ਤੁਹਾਡਾ ਸਾਰਿਆਂ ਦਾ ਵੈਲਕਮ ਹੈ ਮੇਰੇ ਨਾਲ ਸਾਡੇ ਸਾਰੇ ਸਤਕਾਰਯੋਗ ਸਾਥੀ ਮੈਂ ਲੈਫਟ ਤੋਂ ਸ਼ੁਰੂ ਕਰਾਸਾ ਇੰਦਰਜੀਤ ਸਿੰਘ ਸੰਧੂ ਆ ਸਾਡੇ ਸਤਕਾਰਯੋਗ ਸਾਥੀ ਸਾਜੀਤਪਾਲ ਸਿੰਘ ਜੀ ਕੋਲੀ ਸਾਹਿਬ ਐਮਐਲਏ ਮੇਰੇ ਬਹੁਤ ਹੀ ਸਤਕਾਰਯੋਗ ਵੱਡੇ ਵੀਰ ਔਰ ਕੈਬਨਿਟ ਦੇ ਕੋਲੀਗ ਡਾਕਟਰ ਬਲਬੀਰ ਸਿੰਘ ਜੀ ਮੇਰੇ ਸਾਥੀ ਮੇਰੇ ਛੋਟੇ ਵੀਰ ਸ਼ੈਰੀ ਕਲਸੀ ਜੀ ਵਰਕਿੰਗ ਪ੍ਰੈਜ਼ੀਡੈਂਟ ਔਰ ਐਮਐਲਏ ਬਟਾਲਾ ਸ਼੍ਰੀ ਵਿਰਿੰਦਰ ਗੋਇਲ ਜੀ ਸਾਡੇ ਕੈਬਨਿਟ ਮੰਤਰੀ ਸਾਹਿਬ ਸਾਡੇ ਵੱਡੇ ਭਰਾ ਨੇ ਔਰ ਹਡਾਣਾ ਸਾਹਿਬ ਔਰ ਸ਼ੇਰ ਮਾਜਰਾ ਜੀ ਸਾਰੇ ਡਾਕਟਰ ਸਨੀ ਅਲੂਵਾਲੀ ਜੀ ਸੋ ਸਾਰੇ ਹੀ ਸਾਥੀਆਂ ਦਾ ਤੁਸੀਂ ਜਿਹੜੇ ਆਪਣੇ ਸਮੇਂ ਵਿੱਚੋਂ ਸਮਾਂ ਕੱਢ ਕੇ ਇੱਥੇ ਪਹੁੰਚੋ ਤੁਹਾਡੇ ਇੱਥੇ ਪਹੁੰਚਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਸਾਥੀਓ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਤੋਂ 4 ਦਿਨ ਬਾਅਦ 21 ਤਾਰੀਖ ਨੂੰ ਕਾਰਪੋਰੇਸ਼ਨ ਦੇ ਇਲੈਕਸ਼ਨਸ ਨੇ ਔਰ ਇਹ ਕਾਰਪੋਰੇਸ਼ਨ ਇਲੈਕਸ਼ਨਸ ਦੇ ਜਿਹੜੀਆਂ ਇਹ ਸ਼ਹਿਰਾਂ ਦੇ ਵਿਕਾਸ ਦੇ ਲਈ ਬਹੁਤ ਇੰਪੋਰਟੈਂਟ ਨੇ ਬਹੁਤ ਮਹੱਤਵਪੂਰਨ ਨੇ ਕਿਉਂਕਿ ਵਿਕਾਸ ਦਾ ਪਹਿਲਾ ਧੁਰਾ ਜਿਹੜਾ ਵੱਜਦਾ ਹੈ ਪਹਿਲਾ ਮੁੱਢ ਜਿਹੜਾ ਵੱਜਦਾ ਹੈ ਉਹ ਉਹ ਲੋਕਲ ਬਾਡੀਜ਼ ਤੋਂ ਹੀ ਵੱਜਦਾ ਹੈ ਔਰ ਇਹਨਾਂ ਇਲੈਕਸ਼ਨਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਪੰਜ ਕਾਰਪੋਰੇਸ਼ਨਾਂ ਦੇ ਨਾਲ-ਨਾਲ 42 ਜਿਹੜੇ ਛੋਟੀਆਂ ਕਮੇਟੀਆਂ ਔਰ ਕਨਸੈਪਟਸ ਨੇ 49 ਜਿਹੜੇ ਬਾਇ ਇਲੈਕਸ਼ਨਸ ਨੇ ਇਹ ਸਾਰੇ ਟੋਟਲ ਤਕਰੀਬਨ 977 ਬੋਰਡ ਨੇ ਜਿਹੜੇ ਸਾਰੇ ਪੰਜਾਬ ਦੇ ਵਿੱਚ ਬਣ ਜਾਂਦੇ ਨੇ ਇਹਨਾਂ 977 ਬੋਰਡਾਂ ਦੇ ਵਿੱਚੋਂ ਜਿਹਦੇ ਚ ਪਟਿਆਲਾ ਕਾਰਪੋਰੇਸ਼ਨ ਦੇ ਵੀ 60 ਬੋਰਡ ਨੇ ਇਹਦੇ ਲਈ ਬੜੀ ਇੱਕ ਅਸੀਂ ਐਕਸਟੈਂਸਿਵ ਐਕਸਰਸ ਆਮ ਆਦਮੀ ਪਾਰਟੀ ਵੱਲੋਂ ਪਿਛਲੇ 5-6 ਦਿਨਾਂ ਦੇ ਵਿੱਚ ਕੀਤੀ ਗਈ ਜਦੋਂ ਇਲੈਕਸ਼ਨ ਦੀ ਅਨਾਉਂਸਮੈਂਟ ਹੋਈ ਜਿਹਦੇ ਤਹਿਤ ਤਕਰੀਬਨ 350 ਲੋਕਾਂ ਦੀਆਂ ਸਾਡੇ ਜਿਹੜੇ ਐਮ.ਐਲ.ਏ. ਮੰਤਰੀ ਸਹਿਬਾਨ ਐਮ.ਪੀ. ਸਹਿਬਾਨ ਔਰ ਜਿਹੜੇ ਪਾਰਟੀ ਆਫਿਸ ਬਿਊਰੋ ਸੀਗੇ ਉਹਨਾਂ ਦਿਆ ਸਕਰੀਨਿੰਗ ਕਮੇਟੀਆਂ ਬਣਾਈਆਂ ਗਈਆਂ ਔਰ ਉਹਨਾਂ ਸਕਰੀਨਿੰਗ ਕਮੇਟੀਆਂ ਦੇ ਵਿੱਚ 350 ਦੇ ਕਰੀਬ ਸਾਡੇ ਲੀਡਰਸ਼ਿਪ ਸਹਿਬਾਨ ਇਨਵੋਲਡ ਰਹੇ ਤੇ ਬੈਸਟ ਪੋਸੀਬਲ ਕੈਂਡੀਡੇਟ ਨੇ ਜਿਹੜੇ ਉਹ ਕੱਢ ਕੇ ਲਿਆਉਣ ਦਾ ਪ੍ਰੋਸੈਸ ਅਸੀਂ ਸ਼ੁਰੂ ਕੀਤਾ ਤਾਂ ਕਿ ਇੱਕ ਚੰਗਾ ਮੈਸੇਜ ਜਿਹੜਾ ਉਹ ਜਾ ਸਕੇ ਤੇ ਕੰਮਕਰਾਂ ਵਾਲੇ ਲੋਕ ਨੇ ਜਿਹੜੇ ਉਹ ਅੱਗੇ ਆ ਸਕਣ ਆ ਔਰ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋਈ ਹੈ ਕਿ ਇਹ ਸਾਰੀ ਐਕਸਰਸਾਈਜ਼ ਦੇ ਨਾਲ तकरीबन तकरीबन ਆਮ ਆਦਮੀ ਪਾਰਟੀ ਕੋਲ 5000 ਤੋਂ ਵੀ ਵੱਧ ਨੋਮੀਨੇਸ਼ਨਸ ਦੇ ਜਿਹੜੀਆਂ ਉਹ ਆਈਆਂ ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਦੇਖਣ ਨੂੰ ਮਿਲਿਆ ਕਿ ਕਈ ਬੋਰਡਾਂ ਦੇ ਵਿੱਚ ਤਾਂ 10 12 12 15 15 ਐਪਲੀਕੈਂਸੀ ਜਿਹੜੇ ਜਿਹੜੇ ਉਹ ਸਾਡੇ ਕੋਲੇ ਉਹਨਾਂ ਨੇ ਅਪਰੋਚ ਕੀਤਾ ਇਹ ਤੋਂ ਪਤਾ ਲੱਗਦਾ ਹੈ ਕਿ ਅੰਡਰਕਰੰਟ ਜਿਹੜਾ ਉਹ ਕਿੰਨਾ ਆਮ ਆਦੀ ਪਾਰਟੀ ਦੇ ਵਿੱਚ ਫੇਵਰ ਹੈ ਦੇ ਫੇਵਰ ਦੇ ਵਿੱਚ ਹੈ ਸੋ ਹੁਣ ਆਪਾਂ ਗੱਲ ਕਰੀਏ ਕਿ ਪਿਛਲੇ ਪੌਣੇ 3 ਸਾਲ ਤੋਂ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਦਿਖਾਏ ਹੋਏ ਡਿਵੈਲਪਮੈਂਟ ਦੇ ਰਸਤੇ ਦੇ ਉੱਪਰ ਚੱਲਦੇ ਹੋਏ ਸਾਡੀ ਸਰਕਾਰ ਨੇ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਸਮੁੱਚੇ ਪੰਜਾਬ ਦੇ ਹਰ ਵਰਗ ਦੀ ਡਿਵੈਲਪਮੈਂਟ ਕਰਨ ਦਾ ਹਰੇਕ ਸ਼ਹਿਰ ਪਿੰਡ ਦੀ ਡਿਵੈਲਪਮੈਂਟ ਕਰਨ ਦਾ ਟੀਚੇ ਜਿਹੜਾ ਉਹ ਮਿਥਿਆ ਔਰ ਇਹਨਾਂ ਕੰਮਾਂ ਦੀ ਮੋਹਰ ਪਿਛਲੇ ਸਮੇਂ ਦੇ ਵਿੱਚ ਆ ਜਲੰਧਰ ਵੈਸ ਦੀ ਗੱਲ ਕਰ ਲਈਏ ਤੈਨੂੰ ਬਾਈ ਇਲੈਕਸ਼ਨਸ ਦੀ ਗੱਲ ਕਰ ਲਈਏ ਫਿਰ ਪੰਚਾਇਤਾਂ ਦੀ ਗੱਲ ਕਰ ਲਈਏ ਉਹ ਦੇਖਣ ਨੂੰ ਵੀ ਮਿਲਿਆ ਹੁਣ ਇਹਨਾਂ ਇਲੈਕਸ਼ਨਾਂ ਦੇ ਵਿੱਚ ਕਿਉਂਕਿ ਸ਼ਹਿਰੀ ਵੋਟ ਪੈਣੀ ਹੈ ਔਰ ਕਈ ਵਾਰੀ ਕਿਹਾ ਜਾਂਦਾ ਹੈ ਕਿ ਜ ਆਮ ਆਦਮੀ ਪਾਰਟੀ ਦਾ ਆਧਾਰ ਜਿਹੜਾ ਸ਼ਹਿਰਾਂ ਦੇ ਵਿੱਚ ਨਹੀਂ ਹੈਗਾ ਪਰ ਮੈਂ ਜਿਹੋ ਜਿਹੇ ਰਿਸਪੌਂਸ ਦੇਖਿਆ ਲੋਕਾਂ ਵੱਲੋਂ ਐਪਲੀਕੇਸ਼ਨ ਦੇਦੋ ਬੇਮਿਸਾਲ ਸੀਗਾ ਔਰ ਉਸੇ ਕੜੀ ਨੂੰ ਅੱਗੇ ਲਜਾਉਂਦੇ ਹੋਏ ਕਿਉਂਕਿ ਅਸੀਂ ਸਿਰਫ ਔਰ ਸਿਰਫ ਆਮ ਆਦੀ ਪਾਰਟੀ ਸਿਰਫ ਕੰਮ ਦੀ ਡਿਵੈਲਪਮੈਂਟ ਦੀ ਰਾਜਨੀਤੀ ਕਰਦੀ ਹੈ ਅ ਡਿਵੈਲਪਮੈਂਟ ਦੇ ਕੰਮ ਤਾਂ ਹੀ ਹੁੰਦੇ ਨੇ ਜੇ ਤੁਹਾਡੀ ਵਿਜਨ ਹੋਵੇ ਤੁਹਾਡੀ ਸੋਚ ਹੋਵੇ ਤੁਸੀਂ ਟਾਰਗੇਟ ਟੀਚੇ ਮਿੱਥ ਕੇ ਚੱਲੋ ਤਾਂ ਹੀ ਡਿਵੈਲਪਮੈਂਟ ਦੇ ਕੰਮ ਹੁੰਦੇ ਨੇ ਸੋ ਅਸੀਂ ਪੰਜਾਂ ਕਾਰਪੋਰੇਸ਼ਨ ਦੇ ਲਈ ਇੱਕ ਅ ਪਲਾਨ ਤਿਆਰ ਕੀਤਾ ਲੋਕਾਂ ਤੋਂ ਪਤਾ ਕੀਤਾ ਲੋਕਾਂ ਨੂੰ ਸਭ ਤੋਂ ਵੱਧ ਕਿਸ ਚੀਜ਼ ਦੀ ਲੋੜ ਹੈ ਉਹਦੇ ਬਾਰੇ ਪਤਾ ਕੀਤਾ ਤੇ ਉਹਦੇ ਲਈ ਪੰਜ-ਪੰਜ ਗਰੰਟੀਆਂ ਨੇ ਜਿਹੜੀਆਂ ਉਹ ਸਾਰੀਆਂ ਕਾਰਪੋਰੇਸ਼ਨਾਂ ਦੇ ਲਈ ਸ਼ੁਰੂ ਕੀਤੀਆਂ ਪਹਿਲਾਂ ਲੁਧਿਆਣਾ ਜਲੰਧਰ ਅੰਮ੍ਰਿਤਸਰ ਫਗਵਾੜਾ ਉਹਨਾਂ ਚੋਂ ਚੁੱਕਿਆ ਅੱਜ ਤੁਹਾਡੇ ਸਾਹਮਣੇ ਹੋ ਰਹੇ ਹਾਂ ਪਟਿਆਲੇ ਦੇ ਲਈ ਪੰਜ ਗਰੰਟੀਆਂ ਨੇ ਜਿਹੜੀਆਂ ਜੋ ਆਮ ਆਦਮੀ ਪਾਰਟੀ ਦੀ ਜਿਸ ਦਿਨ ਅ ਕਾਰਪੋਰੇਸ਼ਨ ਦੇ ਵਿੱਚ ਮੈਜੋਰਿਟੀ ਦੇ ਨਾਲ ਮੇਅਰ ਬਣ ਜਾਂਦਾ ਉਸ ਤੋਂ ਅਗਲੇ ਦਿਨੀ ਇਹਨਾਂ ਉੱਪਰ ਕੰਮ ਹੈ ਜਿਹੜਾ ਉਹ ਸ਼ੁਰੂ ਹੋ ਜਾਏਗਾ ਸੋ ਜਿਹੜੀਆਂ ਪੰਜ ਗਰੰਟੀਆਂ ਜਿਹੜੇ ਆਮ ਆਦਮੀ ਪਾਰਟੀ ਜਿਨ੍ਹਾਂ ਨੂੰ ਸਮਰਪਿਤ ਹੋਏਗੀ ਸਾਡਾ ਮੇਅਰ ਸਾਡੀ ਕਾਰਪੋਰੇਸ਼ਨ ਸਭ ਤੋਂ ਪਹਿਲਾਂ ਤਾਂ ਕਿਉਂਕਿ ਪਟਿਆਲਾ ਸ਼ਾਹੀ ਸ਼ਹਿਰ ਹੈ ਆ ਪੂਰੇ 3-4 ਜ਼ਿਲ੍ਹਿਆਂ ਦੇ ਮਾਲਕਵੇ ਦੇ ਜ਼ਿਲ੍ਹਿਆਂ ਦੇ ਵਿੱਚੋਂ ਲੋਕ ਇੱਥੇ ਆ ਕੇ ਰਹਿਣਾ ਪਸੰਦ ਕਰਦੇ ਨੇ ਪਾਪੂਲੇਸ਼ਨ ਵੱਧ ਰਹੀ ਹੈ ਆ ਵੱਡਾ ਹੋ ਰਿਹਾ ਸ਼ਹਿਰ ਜੀ ਦੀ ਵਜ੍ਹਾ ਕਰਕੇ ਆ ਪੋਲੂਸ਼ਨ ਵੀ ਵੱਧ ਰਹੀ ਹੈ ਟ੍ਰੈਫਿਕ ਦੀ ਸਮੱਸਿਆ ਜਿਹੜੀ ਉਹ ਵੀ ਵੱਧ ਰਹੀ ਹੈ ਔਰ ਪਟਿਆਲਾ ਨੂੰ ਗ੍ਰੀਨ ਐਂਡ ਕਲੀਨ ਸ਼ਹਿਰ ਦਾ ਰੁਤਬਾ ਦਵਾਇਆ ਜਾ ਸਕੇ ਇਸ ਮਕਸਦ ਦੇ ਨਾਲ 50 ਇਲੈਕਟ੍ਰਿਕ ਬੱਸਸਾਂ ਨੇ ਜਿਹੜੀਆਂ ਨਾਲ ਉਹਨਾਂ ਦੇ ਚਾਰਜਿੰਗ ਸਟੇਸ਼ਨਸ ਔਰ ਨਾਲ ਹੀ ਉਹਨਾਂ ਦੇ ਡਿਪੋ ਨੇ ਜਿਹੜੇ ਉਹ ਬਣਾਏ ਜਾਣਗੇ ਤਾਂ ਕਿ ਪੋਲਿਊਸ਼ਨ ਵੀ ਘੱਟ ਹੋ ਸਕੇ ਔਰ ਜਦੋਂ ਚੰਗੀਆਂ 에ਅਰ ਕੰਡੀਸ਼ਨਡ ਬੱਸੇਸ ਹੋਣਗੀਆਂ ਤੇ ਲੋਕ ਪ੍ਰੇਫਰ ਕਰਨਗੇ ਕਿ ਆਪਦੀ ਘਰੋਂ ਗੱਡੀ ਕੱਢਣ ਦੀ بجائے ਪਬਲਿਕ ਟਰਾਂਸਪੋਰਟ ਨੂੰ ਪ੍ਰੇਫਰ ਕਰਨ ਇਹ ਮਕਸਦ ਹੈ ਜਿਹੜਾ ਉਹਦੇ ਲਈ ਇਹ ਟੀਚੇ ਜਿਹੜਾ ਇਹ ਮਿਥਿਆ ਗਿਆ ਔਰ ਪਬਲਿਕ ਪਾਰਕਸ ਵੇਰਾ ਹੋਣਗੇ ਗ੍ਰੀਨਰੀ ਲਿਸੋ ਕਲੀਨ ਐਂਡ ਗ੍ਰੀਨ ਆ ਸਿਟੀ ਦੇ ਲਈ ਇਹ ਸਾਰੇ ਪ੍ਰੋਸੈਸ ਨੇ ਜਿਹੜੇ ਇਹ ਕੰਮ ਜਿਹੜੇ ਇਹ ਕੀਤੇ ਜਾਣਗੇ ਦੂਸਰੀ ਮੁੱਖ ਗਾਰੰਟੀ ਜਿਹੜੀ ਲੰਬੇ ਸਮੇਂ ਤੋਂ ਸ਼ਹਿਰ ਦੇ ਵਿੱਚ ਕਈ ਵਾਰੀ ਦੇਖੋ ਸੁਣਨ ਨੂੰ ਮਿਲਦਾ ਕਿ ਕਿਤੇ ਕੋਈ ਪੈਟੀ ਕ੍ਰਾਈਮ ਹੋ ਗਿਆ ਉਹਦੇ ਲਈ 100% ਕਵਰੇਜ ਹੈ ਜਿਹੜੀ ਹੁਣ ਵੀ ਲੱਗੇ ਹੋਏ ਨੇ ਪਰ 100% ਕਵਰੇਜ ਹੈ ਜਿਹੜੀ ਉਹ ਸੀਸੀਟੀਵੀ ਕੈਮਰਾਜ਼ ਦੇ ਨਾਲ ਕੀਤੀ ਜਾਏਗੀ ਉਹਨਾਂ ਦੇ ਇੱਕ ਇੰਟੀਗ੍ਰੇਟਿਡ ਕੰਟਰੋਲ ਸੈਂਟਰ ਹੈ ਜਿਹੜਾ ਇਹ ਜੇ ਤੁਸੀਂ ਸਪੋਜ਼ ਹਾਈਦਰਾਬਾਦ ਕੇ ਦੇਖਿਆ ਹੋਵੇ ਤਾਂ ਉੱਥੇ ਜਾ ਕੇ ਦੇਖੋ ਕਿ ਸਾਰੇ ਦੇ ਸਾਰੇ ਸ਼ਹਿਰ ਦੀ ਮੋਨਿਟਰਿੰਗ ਹੈ ਜਿਹੜੀ ਉਹ ਇੱਕ ਇੰਟੀਗ੍ਰੇਟਿਡ ਕੰਟਰੋਲ ਸੈਂਟਰ ਤੋਂ ਹੁੰਦੀ ਹੈ ਤੇ ਸਾਰਾ ਸ਼ਹਿਰ ਇੱਕ ਥਾਂ ਦੇ ਉੱਪਰ ਬੈਠ ਕੇ ਮੋਨਿਟਰ ਕੀਤਾ ਜਾ ਸਕਦਾ ਹੈ ਉਹ ਡਿਵੈਲਪ ਕਰਨ ਦਾ ਪਲਾਨ ਹੈ ਪਟਿਆਲੇ ਦੇ ਲਈ ਔਰ ਇੱਕ ਵਿਸ਼ਾਲ ਪਾਰਕਿੰਗ ਜਿਹੜੀ ਜਿਹੜੀ ਜੋ ਤੁਹਾਡੇ ਨਵੇਂ ਬੱਸ ਸਟੈਂਡ ਦੇ ਸਾਹਮਣੇ ਪਰਪੋਜ਼ਲ ਹੈ ਆਮ ਆਦਮੀ ਪਾਰਟੀ ਦਾ ਮੇਰ ਬੰਡ ਦੇ ਉੱਪਰ ਕਿਉਂਕਿ ਉੱਥੇ ਬੱਸ ਸਟੈਂਡ ਬੰਡ ਕਰਕੇ ਟ੍ਰੈਫਿਕ ਬਹੁਤ ਰਹਿਣ ਲੱਗ ਗਿਆ ਲੋਕਾਂ ਦਾ ਇਨਕਮਿੰਗ ਐਗਜ਼ਿਟ ਬਹੁਤ ਜ਼ਿਆਦਾ ਹੈ ਸੋ ਉੱਥੇ ਇੱਕ ਨਵੀਂ ਵੱਡੀ ਪਾਰਕਿੰਗ ਹੈ ਜਿਹੜੀ ਉਹ ਪਲਾਨ ਕੀਤੀ ਜਾਏਗੀ ਇਸੇ ਤਰੀਕੇ ਦੇ ਨਾਲ ਸ਼ਹਿਰ ਨੂੰ 100% ਡਬਲਯੂਟੀਬੀ ਵਾਟਰ ਟ੍ਰੀਟਮੈਂਟ ਪਲਾਂਟ ਲਗਾ ਕੇ ਜਿਹੜਾ ਜ਼ਮੀਨੀ ਪਾਣੀ ਹੈ ਕਿਉਂਕਿ ਦਿਨ-ਪਰ-ਦਿਨ ਪੰਜਾਬ ਦਾ ਪਾਣੀ ਹੈ ਜਿਹੜਾ ਉਹ ਡੂੰਘਾ ਜਾ ਰਿਹਾ ਹੈ ਜੋ ਜੋ ਸਰਫੇਸ ਵਾਟਰ ਹੈ ਉਹਦੇ ਉੱਪਰ ਲੈ ਕੇ ਆਂਦਾ ਜਾਏਗਾ ਜਿਹਦੇ ਲਈ ਹੁਣ ਆਲਰੇਡੀ 71 ਐਮਐਲਡੀ ਦਾ ਪ੍ਰੋਜੈਕਟ ਹੈ ਜਿਹੜਾ ਉਹ ਚੱਲ ਰਿਹਾ ਹੈ ਤੇ ਸਾਡੀ ਕੋਸ਼ਿਸ਼ ਰਹੇਗੀ ਕਿ ਟੌਮ ਟੈਨਿਓਰ ਚਾਹੇ 5 ਸਾਲਾਂ ਦੀ ਹੁੰਦੀ ਹੈ ਕਾਰਪੋਰੇਸ਼ਨ ਦੀ ਪਰ ਅਗਲੇ 2 ਸਾਲਾਂ ਦੇ ਵਿੱਚ ਹੀ 46 ਐਮਐਲਡੀ ਦਾ ਸ਼ੇਰ ਮਾਜਰੇ ਵਿਖੇ 26 ਐਮਐਲਡੀ ਦਾ ਸਨੀ ਐਨਕਲੇਵ ਔਰ 15 ਐਮਐਲਡੀ ਦਾ ਛੋਟੀ ਨਦੀ ਯਾਨੀ ਕਿ ਟੋਟਲ 87 ਐਮਐਲਡੀ ਦਾ 60 ਸਾਲਾਂ ਦੇ ਵਿੱਚ ਸ਼ਾਹੀ ਸ਼ਹਿਰ ਹੋਣ ਦੇ ਬਾਵਜੂਦ 70 70 ਸਾਲਾਂ ਦੇ ਵਿੱਚ 71 ਐਮਐਲਡੀ ਤੱਕ ਪਹੁੰਚਿਆ ਤੇ ਉਹਨੂੰ ਉਹਦੇ ਵਿੱਚ 87 ਐਮਐਲਡੀ ਦੀ ਕਪੈਸਿਟੀ ਦੀ ਹੋਰ ਐਨਹਾਂਸਮੈਂਟ ਜਿਹੜੀ ਉਹ ਕੀਤੀ ਜਾਏਗੀ ਇਹ ਸਾਡਾ ਆਉਣ ਵਾਲੇ ਸਮੇਂ ਦੇ ਵਿੱਚ ਟਾਰਗੇਟ ਹੋਏਗਾ ਜਿਹਦੇ ਨਾਲ ਪਟਿਆਲੇ ਸ਼ਹਿਰ ਦਾ ਪੀਣ ਦੇ ਪਾਣੀ ਦੀ ਸਮੱਸਿਆ ਜਿਹੜੀ ਉਹ ਉਹ ਲੰਬਾ ਸਮਾਂ ਉਹ ਹੱਲ ਹੈ ਜਿਹੜੀ ਇੱਕ ਵਾਰ ਦੇ ਵਿੱਚ ਹੀ ਹੋ ਜੇਗੀ ਇਸੇ ਤਰੀਕੇ ਦੇ ਨਾਲ ਸੀਵਰੇਜ ਦਾ ਵੀ ਕਈ ਵਾਰੀ ਸ਼ਹਿਰਾਂ ਦੇ ਵਿੱਚ ਦੇਖਣ ਨੂੰ ਮਿਲਦਾ ਹੈ ਪ੍ਰੋਬਲਮ ਰਹਿੰਦੀ ਹੈ ਇਹਦੇ ਲਈ ਜੋ ਇੱਕ ਨਵੇਂ ਐਸਟੀਪੀਏ ਔਰ ਪੁਰਾਣੇ ਦੀ ਐਨਹਾਂਸਮੈਂਟ ਹੈ ਜਿਹੜੀ ਕੈਪੈਸਿਟੀ ਐਨਹਾਂਸਮੈਂਟ ਹੈ ਜਿਹੜੀ ਉਹ ਕੀਤੀ ਜਾਏਗੀ ਤਾਂ ਕਿ ਇਹ तकरीबन 100 ਕਰੋੜ ਦੇ ਕਰੀਬ ਪ੍ਰੋਜੈਕਟ ਦੀ ਪ੍ਰੋਪੋਜ਼ਲ ਹੈ ਤਾਂ ਕਿ ਨਵੇਂ ਦੀ ਜਿਹੜੀ ਕੋ ਐਡੀਸ਼ਨ ਕਰਨੀ ਹੈ ਔਰ ਪੁਰਾਣੇ ਦੀ ਕੈਪੈਸਿਟੀ ਐਨਹਾਂਸਮੈਂਟ ਕਰਨੀ ਹੈ ਉਹਦੇ ਉੱਪਰ ਕੰਮ ਹੈ ਜਿਹੜਾ ਉਹ ਕੀਤਾ ਜਾਏਗਾ ਤਾਂ ਕਿ ਅੱਜ ਕੋਈ ਪੁਰਾਣੀਆਂ ਅਲਾਈਂਸ ਚੇਂਜ ਹੋਣ ਵਾਲੀਆਂ ਨੇ ਨਵੀਆਂ ਪੈਣ ਵਾਲੀਆਂ ਨੇ ਇਹ ਸਾਰੇ ਸਾਰਾ ਪ੍ਰੋਸੈਸ ਹੈ ਜਿਹੜਾ ਇਹ ਪਹਿਲੇ ਦਿਨ ਤੋਂ ਹੀ ਵਢਿਆ ਜਾ ਗਿਆ ਜਿਸ ਦਿਨ ਕਾਰਪੋਰੇਸ਼ਨ ਦੇ ਵਿੱਚ ਆਵਾ ਦੀ ਪਾਰਟੀ ਨੂੰ ਪਟਿਆਲੇ ਦੇ ਲੋਕਾਂ ਨੇ ਪਹੁੰਚਾ ਦਿੱਤਾ ਔਰ ਇਸ ਤੋਂ ਇਲਾਵਾ ਪਿਛਲੇ ਸਮੇਂ ਦੇ ਵਿੱਚ ਕਿਉਂਕਿ ਪਾਣੀ ਦੇ ਅੰਡਰਗਰਾਉਂਡ ਪਾਈਪਲਾਈਨਸ ਵਗੈਰਾ ਤੇ ਹੋਰ ਸਾਰੇ ਲਈ ਸ਼ਹਿਰ ਦਾ ਕਾਫੀ ਜਿਹੜੀਆਂ ਸੜਕਾਂ ਵਗੈਰਾ ਨੇ ਉਹਨਾਂ ਦੀ ਦਿੱਕਤ ਦੇਖਣ ਨੂੰ ਮਿਲੀਆਂ ਪੱਟੀਆਂ ਪਈਆਂ ਨੇ ਕੁਝ ਤਾਂ ਸਾਡੇ ਸਾਰੇ ਲੋਕਲ ਸਾਥੀਆਂ ਨੇ ਡਾਕਟਰ ਸਾਹਿਬ ਉਹਨਾਂ ਨੇ ਕੋਹਲੀ ਸਾਹਿਬ ਉਹਨਾਂ ਨੇ ਸਾਰੇ ਸਰਕਾਰ ਦੇ ਸਹਿਯੋਗ ਦੇ ਨਾਲ ਕਾਫੀ ਕੁਛ ਉਹਦਾ ਹੱਲ ਕਰ ਦਿੱਤਾ ਪਰ ਬਾਕੀ ਜਿੰਨਾ ਰਹਿੰਦਾ ਉਹ ਵੀ ਮੇਰੇ ਖਿਆਲ ਦੇ ਵਿੱਚ ਅਗਲੇ 6 ਮਹੀਨੇ ਦੇ ਵਿੱਚ ਸਾਡਾ ਟਾਰਗੇਟ ਹੋਏਗਾ ਕਿ 100% ਨਵੀਆਂ ਰੋਡਸ ਨੇ ਜਿਹੜੀਆਂ ਉਹ ਬਣਾ ਦਿੱਤੀਆਂ ਜਾਂ ਜਿੱਥੇ-ਇਥੇ ਵੀ ਲੋੜ ਹੈ ਇਸ ਤੋਂ ਇਲਾਵਾ ਹੋਰ ਜਿਹੜੇ ਦੋ ਇੱਕ ਇੰਪੋਰਟੈਂਟ ਪ੍ਰੋਜੈਕਟ ਜੋ ਇੱਕ ਸਰਹੰਦਰ ਰੋਡ ਔਰ ਰਾਜਪੁਰਾ ਰੋਡ ਦੀ ਕਨੈਕਟਿੰਗ ਰੇਡ ਰੋਡ ਹੈ ਉਦੀ 4 ਲੇਨਿੰਗ ਦਾ ਪ੍ਰੋਸੈਸਰ ਆਲਰੇਡੀ ਚੱਲ ਰਿਹਾ ਹੈ ਉਹਨੂੰ ਹੋਰ ਐਕਸਪੀਡਾਈਟ ਕੀਤਾ ਜਾਏਗਾ ਤਾਂ ਕਿ ਇਸ ਮੇਜਰ ਕਨੈਕਟਿੰਗ ਰੋਡ ਨੂੰ ਵੀ ਤੋਂ ਤੋਂ ਲੋਕਾਂ ਨੂੰ ਸਹੂਲਤ ਹੈ ਜਿਹੜੀ ਉਹ ਮਿਲ ਸਕੇ ਸੋ ਇਹ ਇਹ ਇੱਕ ਬਹੁਤ ਇੰਪੋਰਟੈਂਟ ਬਹੁਤ ਐਂਬੀਸ਼ੀਅਸ ਪ੍ਰੋਜੈਕਟ ਔਰ ਸੋਚ ਹੈ ਸਾਡੀ ਇਸ ਤੋਂ ਇਲਾਵਾ ਕਈ ਵਾਰੀ ਆਪਾਂ ਦੇਖਿਆ ਪਿਛਲੇ ਸਮੇਂ ਦੇ ਵਿੱਚ ਜੋ ਫਲੱਡਸ ਕਰਕੇ ਪਟਿਆਲੇ ਨੂੰ ਦਿੱਕਤ ਆਉਂਦੀ ਹੈ ਇਹ ਪਿਛਲੇ ਸਰਕਾਰਾਂ ਨੇ ਵੀ ਸ਼ਾਇਦ ਕਿਸੇ ਦੇ ਕੋਈ ਕੋਈ ਰਾਜਸੀ ਜਾਂ ਕੋਈ ਪਰਸਨਲ ਇੰਟਰਸਟ ਜੁੜੇ ਹੋਣ ਦੇ ਪਰ ਜਿਹੜੀ ਵਾਟਰ ਕੈਰੀਂਗ ਕਪੈਸਿਟੀ ਬੜੀ ਨਦੀ ਦੀ ਹੈ ਉਹਦੇ ਉੱਪਰ ਵੀ ਡਿਸਕਸ਼ਨਸ ਕਈ ਵਾਰੀ ਹੋਈਆਂ ਨੇ ਪਰ ਕਿਉਂਕਿ ਬੇਸਿਕ ਉਹਦੀ ਸ਼ੁਰੂਆਤ ਹੈ ਉਹ ਕਾਰਪੋਰੇਸ਼ਨ ਤੋਂ ਹੋਣੀ ਹੁੰਦੀ ਹੈ ਜਦੋਂ ਕਾਰਪੋਰੇਸ਼ਨ ਵੱਲੋਂ ਮਤਾ ਪਏਗਾ ਕਾਰਪੋਰੇਸ਼ਨ ਐਗਜ਼ੀਕਿਊਟਿੰਗ ਨੋਡਲ ਏਜੰਸੀ ਹੁੰਦੀ ਹੈ ਤੇ ਉਹਦੇ ਲਈ ਵੀ ਕਾਰਪੋਰੇਸ਼ਨ ਦੇ ਨਾਲ ਮਿਲ ਕੇ ਬੜੀ ਨਦੀ ਦੀ ਕੈਰੀਂਗ ਕਪੈਸਿਟੀ ਵਾਟਰ ਕੈਰੀਂਗ ਕਪੈਸਿਟੀ ਹੈ ਜਿਹੜੀ ਉਹਨੂੰ ਐਨਹਾਂਸ ਕੀਤਾ ਜਾਏਗਾ ਉਹਨੂੰ ਡਬਲ ਕੀਤਾ ਜਾਏਗਾ ਇਹ ਸਰਕਾਰ ਔਰ ਕਾਰਪੋਰੇਸ਼ਨ ਮਿਲ ਕੇ ਕਰਨਗੇ ਸੋ ਇਹ ਇਹ ਗਾਰੰਟੀਆਂ ਨੇ ਇਹ ਸਾਡੇ ਥਾਟ ਪ੍ਰੋਸੈਸ ਹੈ ਜਿਹੜਾ ਸਰਕਾਰ ਦਾ ਤਾਂ ਲੰਬੇ ਸਮੇਂ ਤੋਂ ਸੀਗਾ ਪਰ ਕਾਰਪੋਰੇਸ਼ਨ ਦੀ ਗੈਰ ਹਾਜ਼ਰੀ ਦੇ ਵਿੱਚ ਇਹ ਸਾਰਾ ਕੁਝ ਕਰ ਪਾਣਾ ਸੰਭਵ ਨਹੀਂ ਸੀਗਾ ਹੁਣ 21 ਤਾਰੀਖ ਨੂੰ ਮੈਨੂੰ ਵਿਸ਼ਵਾਸ ਹੈ ਕਿ ਜਿਹੋ ਜਿਹਾ ਰਿਸਪਾਂਸ ਪੂਰੇ ਪੰਜਾਬ ਦੇ ਵਿੱਚੋਂ ਮਿਲ ਰਿਹਾ ਹੈ ਪਟਿਆਲਾ ਦੇ ਵਿੱਚ ਵੀ ਪਟਿਆਲੇ ਦੇ ਲੋਕ ਨੇ ਜਿਹੜੇ ਬੜੇ ਸਿਆਣੇ ਨੇ ਸੁਲਝੇ ਨੇ ਪੜੇ ਲਿਖੇ ਨੇ ਉਹਨਾਂ ਨੂੰ ਪਤਾ ਹੈ ਕਿ ਜਦੋਂ ਲਾਈਨ ਆਫ ਲੀਡਰਸ਼ਿਪ ਰਾਈਟ ਫਰੋਮ ਟਾਪ ਟੂ ਬਾਟਮ ਜਦੋਂ ਮੁੱਖ ਮੰਤਰੀ ਤੋਂ ਲੈ ਕੇ ਮੰਤਰੀ ਤੋਂ ਲੈ ਕੇ ਸਰਕਾਰ ਐਮ ਐਲ ਏ ਔਰ ਨੀਚੇ ਤੱਕ ਜਦੋਂ ਐਮ ਸੀ ਇੱਕ ਲਾਈਨ ਦੇ ਹੋਣਗੇ ਇੱਕ ਪਾਰਟੀ ਦੇ ਨਾਲ ਅਲਾਈਨਡ ਹੋਣਗੇ ਤੇ ਕੰਮ ਨੇ ਜਿਹੜੇ ਸਾਡੇ ਵੱਲੋਂ ਨਾ ਕਿਸੇ ਨੂੰ ਨਹੀਂ ਹੈ ਚਾਹੇ ਜਿਹੜਾ ਮਰਜ਼ੀ ਸਰਕਾਰ ਕੋਲੇ ਆਵੇ ਮੰਤਰੀ ਐਮ ਐਲ ਏ ਕੋਲ ਆਵੇ ਕਰਦੇ ਆ ਪਰ ਜਦੋਂ ਪੋਲਿਟੀਕਲ ਅਲਾਈਨਮੈਂਟ ਇੱਕ ਹੁੰਦੀ ਹੈ ਇਹ ਕੰਮ ਨੇ ਜਿਹੜੇ ਉਹਨਾਂ ਦੀ ਸਪੀਡ ਹੈ ਜਿਹੜੀ ਆਪਣੇ ਆਪ ਆਟੋਮੈਟਿਕਲੀ ਹੀ ਦੁੱਗਣੀ ਹੋ ਜਾਂਦੀ ਹੈ ਸੋ ਇਹ ਗਾਰੰਟੀਆਂ ਨੇ ਜਿਹੜੀਆਂ ਪੰਜ ਅਸੀਂ ਅੱਜ ਪਟਿਆਲੇ ਦੇ ਲਈ ਲੈ ਕੇ ਆਏ ਆਂ ਔਰ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਪੂਰੀ ਡੈਡੀਕੇਸ਼ਨ ਦੇ ਨਾਲ ਜਿੰਨੀ ਡੈਡੀਕੇਸ਼ਨ ਦੇ ਨਾਲ ਲੋਕ ਜਿਤਾਉਣਗੇ ਸਾਡੇ ਉਮੀਦਵਾਰਾਂ ਨੂੰ ਉਹ ਤੋਂ ਵੱਧ ਡੈਡੀਕੇਸ਼ਨ ਦੇ ਨਾਲ ਅਸੀਂ ਇਹਨਾਂ ਸਾਰੇ ਕੰਮਾਂ ਨੂੰ ਬੜੀ ਜਲਦੀ ਹੀ ਨੇਪਰੇ ਚਾੜਾਂਗੇ ਸੋ ਬਹੁਤ ਬਹੁਤ ਬ੍ਰਿੰਗ ਜੀ ਪਟਿਆਲਾ ਆਏ ਪਏ ਨੇ ਉਹਨਾਂ ਨੇ ਆਮ ਆਦਮੀ ਪਾਰਟੀ ਦੇ دوست ਹੈ ਕਿ ਪਟਿਆਲਾ ਤੋਂ ਇਲਾਵਾ ਸਾਡੇ ਜਿਹੜੇ ਉਮੀਦਵਾਰ ਹੈ ਉਹਨਾਂ ਦੇ ਪਰਚੇ ਫੜੇ ਗਏ ਆ ਸਰਕਾਰ ਧੱਕਾ ਕਰੀ ਕੀ ਹੋ ਗਈ ਆ ਜਦੋਂ ਉਹ ਵੀ ਪਟਿਆਲਾ ਚ ਆਏ ਪਿਆ ਉਹਨਾਂ ਦੇ ਵੀ ਜਿਹੜੇ ਅੰਤਿਮ ਉਮੀਦਵਾਰ ਹੈ ਉਹਨਾਂ ਨਾਲ ਉਹਨਾਂ ਨੇ ਇੱਕ ਕਨਫਰੰਸ ਕੀਤੀ ਆ ਪਟਿਆਲਾ ਦੇਖੋ ਇਸ ਤਰ੍ਹਾਂ ਕਿ ਚਲੋ ਇਹ ਉਹਨਾਂ ਦਾ ਕਹਿਣਾ ਉਹਨਾਂ ਦਾ ਫਰਜ਼ ਆ ਉਹਨਾਂ ਦੀ ਡਿਊਟੀ ਆ ਉਹਨਾਂ ਨੇ ਵੀ ਆਪ ਦੀ ਹਾਜ਼ਰੀ ਜਿਹੜੀ ਉੱਪਰ ਦਿੱਲੀ ਲਾਉਣੀ ਹੋਊਗੀ ਪਰ ਬਹੁਤ ਤਮਾਦੇ ਤਾਂ ਇਹ ਜਿਹੇ ਨੇ ਜਿੱਥੇ ਉਹਨਾਂ ਕੋਲ ਸ਼ਾਇਦ ਚੱਜ ਦੇ ਕੈਂਡੀਡੇਟ ਨਹੀਂ ਲੱਭੇ ਹੈਗੇ ਹੁਣ ਸਿਰਫ ਔਰ ਸਿਰਫ ਇਹ ਇਹ ਬਹਾਨੇਬਾਜ਼ੀ ਨੇ ਜਿਹੜੀ ਉਹ ਚੱਲ ਰਹੀਆਂ ਨੇ ਇਹ ਕਹਿ ਰਹੇ ਸੀ ਕਿ ਵੀ ਲੇਟ ਆਏ ਨੇ ਅੰਸੀ ਜਿਹੜੇ ਹੈਗੇ ਇਲੈਕਸ਼ਨ ਜਿਹੜੇ ਨੇ ਲੇਟ ਕਿਉਂ ਹੋ ਰਿਹਾ ਸਰ ਪਹਿਲਾਂ ਅੰਕਲ ਜੀ ਸੀਟ ਕਰਨੀ ਜੀ ਪਹਿਲਾਂ ਅੰਕਲ ਜੀ ਸੀਟ ਕਰਨੀ ਪੂਰਾ ਪੋਲ ਪਹਿਲਾਂ ਬੈਠ ਜਾਓ ਪਿੱਛੇ ਅੰਕਲ ਬੈਠ ਜਾਓ ਵਿੱਚ ਜੀ ਸਰ ਥੈਂਕ ਯੂ Thank you. ਚਲੋ ਜੀ ਓਕੇ ਜੀ ਥੈਂਕ ਯੂ ਸੋ ਮਾਜੀ ਆਜੋ ਆਇਦਰਾ ਆਜੋ ਆਇਦਰਾ ਜੀ ਬਹੁਤ ਬਾਰ ਸੀਗਾ ਮੈਂ ਜਾਇਦ ਕਰਦਾ ਜੀ ਪੰਜ ਗਰੰਟੀਆਂ ਨੇ ਤੁੰਨੀ ਸਾਹਿਬ ਨੂੰ ਵੀ ਚ ਲੱਗਦਾ ਨਹੀਂ ਕੁਝ ਗਰੰਟੀਆਂ ਜਿਵੇਂ ਹੁਣ ਸੋਲਿਡ ਜਿਹੜਾ ਐਸਟੀਪੀ ਦਾ ਕਪੈਸਿਟੀ ਵਧਾਉਣੀ ਹੈ ਇਹ ਤਾਂ ਡੇਢ ਸਾਲ ਤੋਂ ਸਰ ਚਿੱਠੀ ਛੋਟੇ ਮੋਲ ਪਈ ਹੈ ਮੈਨੀਮੈਂਟ ਕੰਪਨੀਸ਼ਨ ਨੇ ਪਾਈ ਹੋਈ ਹੈ ਸਾਹਿਬ ਕਮਿਸ਼ਨਰ ਸਾਹਿਬ ਨੇ ਡੇਢ ਸਾਲ ਤੋਂ ਚਿੱਠੀ ਪਾਈ ਹੋਈ ਹੈ ਕਿ ਐਸਟੀਪੀ ਦੀ ਕਪੈਸਿਟੀ ਜਿਹੜੀ ਹੈ ਉਹ ਵਧਾਈ ਜਾਵੇ ਤੁਹਾਨੂੰ ਲੱਗਦਾ ਨਹੀਂ ਕਿ ਗਰੰਟੀਆਂ ਜਿਹੜੀਆਂ ਨੇ ਇਹ ਤਾਂ ਆਲਰੇਡੀ ਪਹਿਲਾਂ ਹੀ ਸਰ ਹੋਈਆਂ ਹੋਈਆਂ ਨੇ ਜੀ ਕੰਮ ਕੱਲੇ ਚਿੱ ਉਹ ਸਰਕਾਰ ਨੇ ਔਰ ਕਾਰਪੋਰੇਸ਼ਨ ਨੇ ਰਲ ਕੇ ਪਾਉਣਾ ਹੈ ਜੀ ਕੱਲੇ ਚਿੱਠੀ ਲਿਖਣ ਨਾਲ ਨਹੀਂ ਨਾ ਹੋਇਆ ਜੀ ਉਹ ਐਸੇ ਕਰਕੇ ਨਹੀਂ ਹੋਇਆ ਹੈਗਾ ਕਿਉਂਕਿ ਕਾਰਪੋਰੇਸ਼ਨ ਮਿਸਿੰਗ ਹੈ ਜਿਸ ਦਿਨ ਕਾਰਪੋਰੇਸ਼ਨ ਬਣ ਜੂਗੀ ਉਹਦੇ ਉੱਪਰ ਪ੍ਰੈਕਟੀਕਲ ਉਹਨੂੰ ਅਮਲੀ ਅੰਜਾਮ ਬਚਾਉਣ ਦਾ ਕੰਮ ਕਰਨਾ ਜਿਹੜੀ ਜੀ ਕਹਿੰਦੇ ਨੇ ਕਿ ਜਿਹੜੀਆਂ ਅੱਜ ਨਹੀਂ 2 ਘੰਟੇ ਪਹਿਲਾਂ ਪ੍ਰੈਸ ਕਾਨਫਰੰਸ ਸੀ ਉਹ ਕਹਿੰਦੇ ਕਿ ਆਮ ਆਦਮੀ ਪਾਰਟੀ ਨੂੰ ਪੰਜ ਗਰੰਟੀਆਂ ਦੇਣ ਤੋਂ ਪਹਿਲਾਂ ਜਿਹੜੀਆਂ ਗਰੰਟੀਆਂ ਲੈ ਕੇ 2.5 ਸਾਲ ਬੀਤੇ ਨੇ ਉਹ ਨਹੀਂ ਦਖਦਨੇ ਚਾਹੀਦੀਆਂ ਸੀ ਪਹਿਲਾਂ ਕਿ ਆਪਾਂ ਇਹ 2.5 ਸਾਲ ਪਹਿਲਾਂ ਦਿੱਤੀਆਂ ਸੀ ਇਹ ਕੰਮ ਸਾਡੇ ਹੋ ਗਏ ਦੇਖੋ ਜੀ ਦੇਖੋ ਜੀ ਇਸ ਤਰ੍ਹਾਂ ਹੈ ਕਿ ਜੇ ਪਹਿਲਾਂ ਵਾਲੀ ਗਰੰਟੀਆਂ ਦੀ ਗੱਲ ਕਰ ਲਈਏ ਪੰਜ ਗਰੰਟੀਆਂ ਵਿੱਚੋਂ ਚਾਰ ਗਰੰਟੀਆਂ ਨੇ ਜਿਹੜੀਆਂ ਉਹ ਹੈਲਥ ਔਰ ਐਜੂਕੇਸ਼ਨ ਨੂੰ ਟੋਟਲ ਓਵਰਆਲ ਕਰਨ 1 ਕਰੋੜ ਰੁਪਏ ਜਿਹੜੇ ਜਵਾਨ ਸ਼ੀਰ ਹੋ ਜਾਂਦੇ ਨੇ ਉਹਨਾਂ ਨੂੰ ਦੇਣ ਦਾ ਕੰਮ ਹੈ ਜਿਹੜਾ ਪਹਿਲੇ ਦਿਨ ਤੋਂ ਚੱਲ ਰਿਹਾ ਹੈ 300 ਯੂਨਿਟ ਬਿਜਲੀ ਦੇਣ ਦਾ ਕੰਮ ਹੈ ਜਿਹੜਾ ਉਹ ਸਰਕਾਰ ਬਣਦੇ 2 ਮਹੀਨੇ ਬਾਅਦ ਅਸੀਂ ਸ਼ੁਰੂ ਕਰ ਦਿੱਤਾ ਸੀਗਾ ਹੁਣ ਰਾਜਾ ਵਡਿੰਗ ਜੀ ਨੂੰ ਮੈਂ ਉਹ ਕੰਮ ਗਿਣਾਊਗਾ ਜਿਨ੍ਹਾਂ ਦੀ ਅਸੀਂ ਗਾਰੰਟੀ ਨਹੀਂ ਦਿੱਤੀ ਸੀ ਕਿ ਗੱਲ ਨਹੀਂ ਕੀਤੀ ਸੀ ਕਿ ਵਾਅਦਾ ਨਹੀਂ ਕੀਤਾ ਸੀਗਾ ਲੋਕਾਂ ਨੇ ਕਿਹਾ ਨਹੀਂ ਸੀਗਾ ਲੋਕਾਂ ਨੇ ਮੰਗਿਆ ਨਹੀਂ ਸੀਗਾ ਜੇ 52000 ਨੌਕਰੀਆਂ ਪਹਿਲੇ 2.5 ਸਾਲਾਂ ਦੇ ਵਿੱਚ ਅੱਜ ਤੱਕ 75 ਸਾਲਾਂ 'ਚ ਕਿਸੇ ਸਰਕਾਰ ਨੂੰ ਦਿੱਤੀ ਹੋਵੇ ਤਾਂ ਜਵਾਬਦੇ ਹੋਵਾਂਗੇ ਜਿਹੜੇ ਸੜਕ ਸੁਰੱਖਿਆ ਫੋਰਸ ਦੇ ਨਾਲ ਸੈਂਕੜੇ ਜਾਨਾਂ ਜਿਹੜੀਆਂ ਹਰ ਰੋਜ਼ ਬਜੜੀਆਂ ਸ਼ੁਰੂ ਹੋ ਗਈਆਂ ਇਹਦੀ ਕਿਸੇ ਨੂੰ ਖਾਬੋ ਖਿਆਲ ਦੇ ਵਿੱਚ ਵੀ ਨਹੀਂ ਸੀਗਾ ਵੀ ਇਹ ਐਸਟੀਐਫ ਵੀ ਬਣ ਜਾਂਦੀ ਹੁੰਦੀ ਹੈ ਅਮਰੀਕਾ ਜਾਂ ਇੰਗਲੈਂਡ ਦੇ ਤਰਜ਼ ਦੇ ਉੱਪਰ ਉਹ ਅੱਜ ਕੰਮ ਹੈ ਉਹ ਕਰ ਰਹੀ ਹੈ ਇਹ ਕਿਸੇ ਦੇ ਖਾਬੋ ਖਿਆਲ ਦੇ ਵਿੱਚ ਵੀ ਨਹੀਂ ਸੀਗਾ ਕਿ ਥਰਮਲ ਪਲਾਂਟ ਜਿਹੜੇ ਕਿ ਪ੍ਰਾਈਵੇਟਾਂ ਨੂੰ ਇਹਨਾਂ ਨੇ ਵੇਚਦੇ ਸੀਗੇ ਉਹ ਮੁੱਲ ਲੈਣ ਦਾ ਵਾਪਸ ਕੰਮ ਹੈ ਜਿਹੜਾ ਉਹ ਪੰਜਾਬ ਸਰਕਾਰ ਕਰ ਦੋਗੀ ਇਹ ਇੱਕ ਅਸੀਂ ਗੱਲ ਨਹੀਂ ਕੀਤੀ ਸੀ ਕਰ ਚੁੱਕੇ ਹਾਂ ਜੋ ਹਜ਼ਾਰਾਂ ਏਕੜ ਤੱਕ ਜ਼ਮੀਨਾਂ ਤੱਕ ਅੰਡਰਗਰਾਉਂਡ ਪਾਈਪਲਾਈਨ ਬਚਾਉਣ ਦਾ ਕੰਮ ਕਿਸੇ ਨੇ ਗੱਲ ਨਹੀਂ ਕੀਤੀ ਵਾਦਾ ਨਹੀਂ ਕੀਤਾ ਸੀਗਾ ਉਹ ਕਰ ਚੁੱਕੇ ਆ ਬਿਜਲੀ ਹੈ ਜਿਹੜੀ ਉਹ ਦਿਨੇ ਚੋਨਾ ਲੱਗਣ ਲਾਦੇ ਇਹ ਕਰ ਚੁੱਕੇ ਆ ਇਹੋ ਜੇ ਕਿੰਨੇ ਕੰਮ ਨੇ ਜਿਨ੍ਹਾਂ ਦੀ ਨਾ ਗਾਰੰਟੀ ਦਿੱਤੀ ਸੀ ਨਾ ਵਾਦਾ ਕੀਤਾ ਸੀ ਫਿਰ ਇੱਕ ਸਟਾਪਿੰਗ ਹੈ ਰਾਜਾ ਬੜੀ ਜੀ ਜਵਾਬ ਦੇ ਲੈਣ ਦੋ 100 ਰੁਪਏ ਵਾਲੀ ਪੈਂਡਿੰਗ ਹੈ ਉਹ ਵੀ ਬੜੀ ਜਲਦੀ ਹੋ ਜਾਵੇ ਢੱਲੇ ਵਾਲ ਜੀ ਤੁਸੀਂ ਜਾ ਰਹੇ ਜੀ ਮੈਂ ਉਹਨਾਂ ਉਹਨਾਂ ਨਾਲ ਗਾਰੀ ਆਪੋਜੀਸ਼ਨ ਜਾਰੀ ਹੈ ਜਿਹੜੀਆਂ ਜਿਹੜੀਆਂ ਰੋਡ ਟੁੱਟੀਆਂ ਆਈਆਂ ਜੀ ਤੁਸੀਂ ਚਾਹੋ ਜੇ ਚੱਲੋ